ਸਤਿ ਸ਼੍ਰੀ ਅਕਾਲ ਜੀ, L B S news channel ਦੇਖਦੇ ਤਮਾਮ ਦਰਸ਼ਕਾਂ ਦਾ ਮੈਂ ਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। I hope ਕਿ ਸਾਰੇ ਠੀਕ ਠਾਕ ਹੋਵੋਗੇ। ਅੱਜ ਸਿੱਧੂ ਮੂਸੇਵਾਲੇ ਵੀਰ ਦੇ ਜਨਮ ਦਿਨ ਤੇ ਪਿੰਡ ਮੂਸੇ ਵਿਖੇ ਪਹੁੰਚੇ ਹੋਏ ਹਾਂ। ਅੱਜ ਵੀਰ ਦਾ ਹੈਪੀ ਬਰਥਡੇ ਆ ਤੇ ਫੈਨਸ ਬਹੁਤ ਸਾਰੇ ਇਹਨਾਂ ਦੇ ਲਈ ਕੇਕ ਲੈ ਕੇ ਆਏ ਨੇ। ਮੇਰੇ ਨਾਲ ਵੀਰ ਮਨਿੰਦਰ ਜੀ ਮੌਜੂਦ ਨੇ, ਇਹ ਵੀ ਵੀਰ ਦੇ ਹੈਪੀ ਬਰਥਡੇ ਤੇ ਕੇਕ ਲੈ ਕੇ ਆਏ ਨੇ। ਕੇਕ ਅ, ਕੱਟਣ ਦੀ ਜਿਹੜੀ ਰਸਮ ਆ ਇਹ ਕਰ ਚੁੱਕੇ ਨੇ। ਗੱਲਬਾਤ ਕਰਾਂਗੇ। ਵੀਰ ਸਿੱਧੂ ਮੂਸੇਵਾਲੇ ਵੀਰ ਨੂੰ ਫੋਲੋ ਕਰਦਾ, ਹਰ ਇੱਕ ਜਿਹੜੀ ਅ, ਉਹਨਾਂ ਨੂੰ ਹੀ ਫੋਲੋ ਕਰਦਾ, ਪੱਗ ਦਾ ਸਟਾਈਲ, ਕੁੜਤਾ ਪਜਾਮਾ, ਜੋ ਵੀ ਉਹਨਾਂ ਦੀਆਂ ਗੱਲਾਂ ਨੇ ਉਹਨਾਂ ਨੂੰ ਹੀ ਫੋਲੋ ਕਰਦਾ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਮੈਮ।
ਕਿੱਥੋਂ ਆਏ ਹੋ?
ਮੋਗੇ ਤੋਂ ਜੀ।
ਮੋਗੇ ਤੋਂ।
ਹਾਂਜੀ।
ਮੋਗੇ ਤੋਂ ਆਏ ਹੋ, ਵੀਰ ਦੇ ਹੈਪੀ ਬਰਥਡੇ ਤੇ ਕੇਕ ਲੈ ਕੇ, ਕੀ ਕਹਿਣਾ
ਹਾਂਜੀ ਹਾਂਜੀ ਮੈਮ। ਮੈਮ ਅੱਜ ਮਤਲਬ ਕਿ ਬਾਈ ਦੀ ਯਾਦ ਤਾਂ ਬਹੁਤ ਆਈ ਸਾਨੂੰ ਵੀ ਜੇ ਬਾਈ ਜ਼ਿਆਦਾ ਹੁੰਦੇ ਇੱਥੇ ਤਾਂ ਜ਼ਿਆਦਾ ਖੁਸ਼ੀ ਹੋਣੀ ਸੀ। ਚਲੋ ਹਨਾ, ਜੋ ਰੱਬ ਨੂੰ ਮਨਜ਼ੂਰ ਹੈ ਨਾ ਜੀ।
ਹੂੰ ਹੂੰ
ਤੇ ਚਲੋ ਇੰਨਾ ਵੀ ਮਤਲਬ ਕਿ ਕੇਕ ਲੈ ਕੇ ਇੱਥੇ ਪਹੁੰਚੇ ਆ, ਬਾਈ ਦਾ ਅੱਜ ਬਰਥਡੇ ਸੀਗਾ, ਬਹੁਤ ਖੁਸ਼ੀ ਸੀ ਆਪਾਂ ਨੂੰ। ਹਾਂਜੀ।
ਅੱਛਾ ਵੀਰੇ, ਪੱਗ ਇਹਨਾਂ ਨੂੰ ਦੇਖ ਕੇ, ਵੀਰ ਨੂੰ ਦੇਖ ਕੇ ਬੰਨਣ ਲੱਗੇ ਹੋ ਜਾਂ ਪਹਿਲਾਂ ਵੀ ਬੰਨ੍ਹਦੇ ਸੀ?
ਨਹੀਂ ਮੈਮ, ਪਹਿਲਾਂ ਮੈਂ ਐਕਚੁਅਲੀ ਮੋਨਾ ਸੀਗਾ ਜੀ। ਮੈਂ ਦੋ ਸਾਲ ਤੋਂ ਕੇਸ ਰੱਖੇ ਆ ਜੀ, ਉਸ ਤੋਂ ਬਾਅਦ ਮੈਂ ਪੱਗ ਸਟਾਰਟ ਕੀਤੀ ਹੈ ਜੀ ਬੰਨ੍ਹਣੀ। ਹਾਂਜੀ, ਪਹਿਲਾਂ ਮੈਂ ਮੋਨਾ ਸੀਗਾ ਜੀ। ਹਾਂਜੀ।
ਤੇ ਵੀਰ ਨੂੰ ਪਹਿਲਾਂ ਮਿਲੇ ਹੋ ਕਦੇ?
ਨਹੀਂ, ਮੈਂ ਪਹਿਲਾਂ ਫਸਟ ਟਾਈਮ ਨਹੀਂ ਮਿਲਿਆ ਜੀ।
ਓਕੇ।
ਹਾਂਜੀ ਹਾਂਜੀ। ਬਾਕੀ ਮੈਂ ਟੈਟੂ ਟੂਟੂ ਬਾਈ ਦਾ ਬਣਵਾਇਆ ਹੋਇਆ, ਆਲਵੇਜ਼ ਆਪਣੇ ਨਾਲ ਹੀ ਰਹਿੰਦੇ ਭਾਜੀ।
ਮਤਲਬ ਅੱਜ ਇਦਾਂ ਦਾ ਮਹਿਸੂਸ ਹੁੰਦਾ ਹੋਣਾ ਕਿ ਜੇ ਸਿੱਧੂ ਮੂਸੇਵਾਲਾ ਵੀਰ ਹੁੰਦਾ ਤਾਂ ਦੇਖਦਾ ਪੱਗ ਦਾ ਸਟਾਈਲ, ਉਹਨਾਂ ਨੂੰ ਖੁਸ਼ੀ ਹੁੰਦੀ ਕਿ ਸਾਨੂੰ ਦੇਖ ਕੇ ਕੋਈ ਪੱਗ ਬੰਨਣ ਲੱਗਿਆ, ਹਨਾ?
ਸਹੀ ਗੱਲ ਹੈ ਮੈਮ, ਹਾਂਜੀ, ਉਹਨਾਂ ਨੂੰ ਬਹੁਤ ਖੁਸ਼ੀ ਹੋਣੀ ਸੀ ਵੀ ਵੀ ਮੈਨੂੰ ਵੇਖ ਕੇ ਮੈਨੂੰ ਫੋਲੋ ਕਰ ਰਹੇ ਆ ਪਰਸਨ, ਹਨਾ, ਇਹਨਾਂ ਨੂੰ ਬਹੁਤ ਜ਼ਿਆਦਾ ਵੀਰੇ ਨੂੰ ਖੁਸ਼ੀ ਹੋਣੀ ਸੀ।
ਹਮ। ਤੇ ਸਾਡੇ ਦਰਸ਼ਕਾਂ ਨੂੰ ਉਹਨਾਂ ਦੇ ਬਰਥਡੇ ਤੇ ਕੁਝ ਸੁਣਾਉਣਾ ਚਾਹੁੰਦੇ ਹੋ?
ਨਹੀਂ ਮੈਮ, ਸੁਣਾਉਣਾ ਤਾਂ ਨਹੀਂ ਐਕਚੁਅਲੀ। ਇੱਦਾਂ ਮੈਸੇਜ ਦੇਣਾ ਚਾਹੁੰਦਾ ਵੀ ਵੀਰੇ ਨੂੰ ਵੱਧ ਤੋਂ ਵੱਧ ਫੋਲੋ ਕਰੋ ਜੀ, ਠੀਕ ਹੈ ਜੀ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਜਿਹੜੇ ਵੀਰ ਆਪਣੇ ਮਨਮੋਨੇ ਆ, ਠੀਕ ਹੈ, ਦਸਤਾਰ ਸਜਾਓ, ਆਪ- ਪੰਜਾਬ ਨੂੰ ਵੱਧ ਤੋਂ ਵੱਧ ਮਤਲਬ ਕਿ ਉੱਚੇ ਲੈਵਲ ਤੇ ਲੈ ਕੇ ਜਾਓ, ਜਿੱਦਾਂ ਆਪਣਾ ਸਿੱਧੂ ਬਾਈ ਲੈ ਕੇ ਗਿਆ।
ਸੋ ਇਹਨਾਂ ਸਿੱਧੂ ਮੂਸੇਵਾਲੇ ਵੀਰ ਦੇ ਬਹੁਤ ਸਾਰੇ ਫੈਨਸ ਨੇ, ਕੇਕ ਲੈ ਕੇ ਆਏ ਨੇ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਉਹ ਵੀ ਕੇਕ ਕੱਟ ਰਹੇ ਨੇ ਤੇ ਹੋਰ ਵੀ ਫੈਨਸ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿੱਥੋਂ ਆਏ ਹੋ ਜੀ?
ਹਰਿਆਣਾ ਤੋਂ ਜੀ। ਹਰਿਆਣਾ ਤੋਂ।
ਹਰਿਆਣੇ ਤੋਂ ਆਏ ਹੋ, ਕੇਕ ਲੈ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਹਾਂਜੀ। ਕੇਕ ਲੈ ਕੇ ਆਏ ਜੀ, ਵੱਡੀ ਭਰਾ ਦੀ ਖੁਸ਼ੀ ਸਾਨੂੰ, ਜਨਮ ਦਿਨ ਅੱਜ ਭਰਾ ਦਾ। ਹਾਂਜੀ, ਬਹੁਤ ਜ਼ਿਆਦਾ ਖੁਸ਼ੀ ਹੈ।
ਸਿੱਧੂ ਮੂਸੇਵਾਲੇ ਵੀਰ ਦੇ ਜਨਮ ਦਿਨ ਤੇ ਆਏ ਹੋ, ਕੀ ਸੁਣਾਉਣਾ ਚਾਹੁੰਦੇ ਹੋ?
ਅਸੀਂ ਬਸ ਸਪੈਸ਼ਲ ਆਏ ਹਾਂ ਜੀ, ਠੀਕ ਹੈ, ਦਿਲ ਨੂੰ ਭਰਾ ਤੋਂ ਪਿਆਰ ਕਰਦੇ ਹਾਂ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਤਕੜੇ ਫੈਨ ਆ ਜੀ।
ਜੀ। ਹੋਰ ਵੀ ਫੈਨਸ ਮੌਜੂਦ ਨੇ, ਗੱਲਬਾਤ ਕਰਾਂਗੇ, ਜੁੜੇ ਰਹੋ ਚੈਨਲ। ਤੁਸੀਂ ਦੇਖ ਸਕਦੇ ਹੋ ਇਹ ਸਿੱਧੂ ਮੂਸੇਵਾਲੇ ਵੀਰ ਲਈ ਪਿਆਰ ਆ ਤੇ ਆਪਣੀ ਪੂਰੀ ਜਿਹੜੀ ਬੈਕ ਦੇ ਉੱਪਰ ਉਹਨਾਂ ਨੇ ਸਿੱਧੂ ਮੂਸੇਵਾਲੇ ਵੀਰ ਦੀ ਤਸਵੀਰ ਬਣਾਈ ਆ ਤੇ ਇੱਧਰ ਵੀ ਖਾਲਸਾ ਜੀ ਮੌਜੂਦ ਨੇ, ਉਹਨਾਂ ਨੇ ਵੀ ਆਪਣੇ ਮੋਢੇ ਦੇ ਉੱਤੇ ਵੀਰ ਦੀ ਸਨੈਪ ਬਣਾਈ ਹੋਈ ਆ। ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇੰਨਾ ਪਿਆਰ ਸਿੱਧੂ ਮੂਸੇ ਵੀਰ ਦੇ ਲਈ, ਆਪਣੇ ਜਿਹੜਾ ਮੋਢੇ ਤੇ ਤੁਸੀਂ ਉਹਨਾਂ ਦੀ ਤਸਵੀਰ ਬਣਾਈ ਹੈ।
ਭਰਾ ਹੀ ਹੈ ਜੀ ਸਾਡਾ।
ਭਰਾ ਨਾਲ ਪਿਆਰ ਹੁੰਦਾ ਹੀ ਹੈ ਜੀ, ਸਾਰਿਆਂ ਦਾ ਹੀ ਹੁੰਦਾ ਹੈ। ਮੇਰਾ ਵੀ ਪਿਆਰ ਹੀ ਹੈ, ਭਰਾ ਹੈ ਜੀ ਮੇਰਾ ਬਸ।
ਕੀ ਕਹਿਣਾ ਚਾਹੁੰਦੇ ਹੋ, ਅੱਜ ਬਰਥਡੇ ਤੇ ਆਏ ਹੋ ਉਹਨਾਂ ਦੇ?
ਬਰਥਡੇ ਤੇ ਬਸ ਵਧਾਈਆਂ ਜੀ, ਬਸ ਬਰਥਡੇ ਤੇ, ਹੋਰ ਕੁਛ ਨਹੀਂ। ਭਰਾ ਹੈ ਸਾਡਾ, ਬਾ- ਬਾਕੀ ਠੀਕ ਹੈ ਜੀ, ਓਕੇ ਹੈ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਇੰਨੀ ਤਸਵੀਰ ਬਣਾਈ ਆ ਸੋਹਣੀ, ਤੁਸੀਂ ਬੈਕ ਤੇ ਕੈਮਰਾਮੈਨ ਨੂੰ ਕਹੂੰਗੀ ਕਲੋਜ਼ ਤੋਂ ਦਿਖਾ ਦਿਓ, ਤੇ ਸਿੱਧੂ ਮੂਸੇਵਾਲੇ ਵੀਰ ਦੀ ਜਿਹੜੀ ਇਹਨਾਂ ਨੇ ਸਨੈਪ ਬਣਾਈ ਹੋਈ ਆ। ਵੀਰੇ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤੇ ਜੀ ਮੈਂ ਸਾਰਿਆਂ ਨੂੰ ਇੱਕ ਹੀ ਗੱਲ ਕਹਿਣਾ ਚਾਹੁੰਦਾ, ਸਿੱਧੂ ਭਾਈ ਦੇ ਜਸਟਿਸ ਦੀ ਗੱਲ ਹਮੇਸ਼ਾ ਹੋਣੀ ਚਾਹੀਦੀ ਹੈ। ਆਪਾਂ ਆਉਂਦੇ ਹਾਂ ਤੇ ਤਾਂ ਕਰਕੇ ਆਉਂਦੇ ਹਾਂ ਕਿ ਸਰਕਾਰਾਂ ਨੂੰ ਤੇ ਸਭ ਪੁਲਿਸ ਨੇ ਜੇ ਜੋ ਵੀ ਨੇ, ਯਾਨੀ ਕਿ ਸਭ ਨੂੰ ਪਤਾ ਰਹੇ ਕਿ ਇਹ ਲੋਕ ਇੱਕ ਨੇ। ਅਗਰ ਇਹ ਜਸਟਿਸ ਲੈਣ ਵਾਸਤੇ ਅਗ- ਅੱਜ ਵੀ ਅਗਰ ਰੋਡ ਤੇ ਉਤਰਨਾ ਚਾਹਣ ਤੇ ਉਤਰ ਜਾਣਗੇ, ਪਰ ਆਪਾਂ ਬਾਪੂ ਜੀ ਦੇ ਕਹਿਣ ਦੀ ਵੇਟ ਹਮੇਸ਼ਾ ਕਰਨੇ ਆ। ਜਸਟਿਸ ਜਦੋਂ ਬਾਪੂ ਜੀ ਕਹਿਣਗੇ, ਉਸ ਹਿਸਾਬ ਨਾਲ ਉਹਨਾਂ ਦੇ ਨਾਲ ਖਲੋਤੇ ਮਿਲਾਂਗੇ ਜੀ।
ਤੇ ਮਾਤਾ ਚਰਨ ਕੌਰ ਨੇ ਤੇ ਬਾਪੂ ਜੀ ਨੇ ਤੁਹਾਡੀ ਤਸਵੀਰ ਦੇਖੀ ਹੋਣੀ ਹੈ, ਤਾਂ ਕਿੰਨਾ ਕੁ ਪਿਆਰ ਮਿਲਿਆ?
ਹਾਂਜੀ, ਬਾਪੂ ਕੋਲ ਮੈਂ ਪਹਿਲੇ ਹੀ ਬੈਠਾ ਸੀ, ਉਹਨਾਂ ਕੋਲ ਬੈਠਾ, ਉਹਨਾਂ ਨੇ ਬਹੁਤ ਜ਼ਿਆਦਾ ਪਹਿਲਾਂ ਹੀ ਬਹੁਤ ਪਿਆਰ ਕੀਤਾ ਜੀ।
ਹੋਰ ਵੀ ਫੈਨ ਮੌਜੂਦ ਨੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਵੀਰ ਦੇ ਜਨਮ ਦਿਨ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ, ਕੀ ਸੁਣਾਓਗੇ ਸਾਡੇ ਦਰਸ਼ਕਾਂ ਨੂੰ?
ਅਸੀਂ ਸੁਣਾ ਗੱਲ ਤਾਂ ਮੈਂ ਕਹਿਣਾ ਚਾਹੂੰਗਾ ਜੀ, ਸਰਕਾਰਾਂ ਇਨਸਾਫ ਦੇਣ ਤੇ ਜਦ ਤੱਕ ਨਹੀਂ ਇਨਸਾਫ ਦਿੰਦੀ ਅਸੀਂ ਆਉਂਦੇ ਰਵਾਂਗੇ, ਤੇ ਪਹਿਲਾਂ ਵੀ ਆਉਂਦੇ ਸੀ ਤੇ ਹੁਣ ਵੀ ਆਉਂਦੇ ਰਵਾਂਗੇ। ਬਾਈ ਨੂੰ ਅਸੀਂ ਮੈਂ ਪੰਜ ਚਾਰ ਵਾਰ ਮਿਲ ਚੁੱਕਿਆ ਬਾਈ ਨੂੰ, ਸਿੱਧੂ ਨੂੰ।
ਓਕੇ।
ਹਾਂਜੀ ਹਾਂਜੀ, ਫੋਟੋਆਂ ਵੀ ਆ ਮੇਰੇ ਕੋਲੇ।
ਕਿੱਦਾਂ ਦਾ ਸੁਭਾਅ ਸੀਗਾ ਬਾਈ ਦਾ?
ਭਈਆ ਤੂੰ ਇਕੱਠੀ ਦੱਸਦਾ ਜੀ ਸਾਰਿਆਂ ਨੂੰ ਵੀ ਕਿ ਕਿਹੋ ਜਿਹਾ ਸੁਭਾਅ ਸੀ ਬਾਈ ਦਾ। ਇੰਨੇ ਕਲਾਕਾਰ ਇੰਨੀ ਦੁਨੀਆ 'ਚ ਆ ਗਏ, ਇਹਨਾਂ ਦਾ ਕੋਈ ਇੰਨਾ ਇਕੱਠ ਨਹੀਂ ਹੁੰਦਾ ਜਿੰਨੇ ਸਿੱਧੂ ਬਾਜੀ ਮਰ ਕੇ ਵੀ ਨਹੀਂ ਮਰਿਆ ਜੀ ਉਹਨਾਂ ਤੋਂ ਇਹ। ਆਪਾਂ ਤਾਂ ਇਹੀ ਕਹਾਂਗੇ ਵੀ ਇਨਸਾਫ ਦੀ ਲੋੜ ਹੈ ਜੀ ਸਾਨੂੰ।
ਕੀ ਸੁਣਾਓਗੇ ਅੱਜ?
ਅੱਜ ਮੈਂ ਗਾਣਾ ਸੁਣਾਉਣਾ ਸਿੱਧੂ ਬਾਈ ਦੇ ਨਾਂ ਤੇ। ਹੋ ਬੈਕਵਰਡ ਸੀ ਕਹਿੰਦੇ ਪੀਬੀ ਇਕੱਤੀ ਵਾਲਿਆਂ ਨੂੰ, ਬੈਕਵਰਡ ਸੀ ਕਹਿੰਦੇ ਪੀਬੀ ਇਕੱਤੀ ਵਾਲਿਆਂ ਨੂੰ, ਅੱਜ ਚਾਬੀ ਨਹੀਂ ਮਿਲਦੀ ਮੂੰਹ ਤੇ ਲੱਗੇ ਤਾਲਿਆਂ ਨੂੰ, ਕੋਈ ਦਵਾ ਨਹੀਂ ਮਿਲਦੀ ਦਿਲ ਤੇ ਲੱਗੀਆਂ ਸੱਟਾਂ ਦੀ। ਹੋ ਬੜੀ ਚੜਾਈ ਯਾਰੋ ਮੂਸੇ ਵਾਲਿਆਂ ਜੱਟਾਂ ਦੀ, ਹੋ ਬੜੀ ਚੜਾਈ ਯਾਰੋ ਮਾਨਸਾ ਵਾਲਿਆਂ ਜੱਟਾਂ ਦੀ। ਹੋ ਨੱਟ ਗਿਆ ਰਾਮ ਵਰਗਾ ਉਹ ਸਿੱਧੂ ਅਖਵਾਉਂਦਾ ਏ, ਜਦ ਬਾਣ ਖੇਤ ਵਿੱਚ ਵਾਹੁੰਦਾ ਸੀ ਉਹ ਮੇਜਰ ਲਾਉਂਦਾ ਏ, ਹੁਣ ਰੌਣਕ ਬਣ ਗਿਆ ਉਹ ਪਿੰਡਾਂ ਦੀਆਂ ਸੱਥਾਂ ਦੀ। ਹੋ ਬੜੀ ਚੜਾਈ ਯਾਰੋ ਮਾਨਸਾ ਵਾਲਿਆਂ ਜੱਟਾਂ ਦੀ, ਹੋ ਬੜੀ ਚੜਾਈ ਯਾਰੋ ਮੂਸੇ ਵਾਲਿਆਂ ਜੱਟਾਂ ਦੀ।
ਹਲੋ ਵੀਰੋ, ਤਿੰਨੇ ਵੀਰ ਇੱਕ ਵਾਰੀ ਥਾਪੀ ਜ਼ਰੂਰ ਮਾਰ ਦਿਓ।
ਉਹ ਮੁੱਕਿਆ ਨਹੀਂ।
ਕੀ ਬਾਤ ਹੈ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ, ਤੇ ਹੈਪੀ ਬਰਥਡੇ ਸਿੱਧੂ ਮੂਸੇਵਾਲੇ ਵੀਰ ਨੂੰ। ਧੰਨਵਾਦ ਜੀ।